ਹਾਂਜੀ, ਕੀ ਹਾਲ ਨੇ ਸਾਰੇ ਯਾਰਾਂ ਮਿੱਤਰਾਂ ਦੇ? ਹੋ ਠੀਕ ਠਾਕ ਹੋ ਬਾਈ? ਮਾਲ ਡੰਗਰ ਬਚਿਆ ਠੰਡ ਠਾਰੀ ਤੋਂ। ਠੰਡ ਬਹੁਤ ਆ ਬਾਹਰ, ਧੁੰਦ, ਧੁੱਪ ਹੀ ਨਹੀਂ ਕੱਢਦਾ ਰੱਬ। ਸਵੇਰ ਸਵੇਰ ਦਾ ਟਾਈਮ ਹੈ ਤੇ ਬੱਕਰੀਆਂ ਹੋ ਗਈਆਂ ਖੜ੍ਹੀਆਂ ਮਿੱਤਰੋ, ਇਹਨਾਂ ਨੇ ਮੀਂਗਣਾ ਪਿਸ਼ਾਬ ਕਰ ਲਿਆ ਹੁਣ ਸਾਰਾ ਕੁਛ। ਤੇ ਤੁਹਾਨੂੰ ਮੈਂ ਇੱਕ ਰਾਏ ਦਿੰਦਾ ਵੀ ਭਰਾਵੋ, ਆਹ ਸਿਸਟਮ ਪਹਿਲਾਂ ਕਰਿਆ ਕਰੋ। ਜਿਹੜੀਆਂ ਥੱਲੇ ਹੁਣ ਇੱਧਰ ਤਾਂ ਸੁੱਕ ਸਿੱਟੀ ਪਈ ਆ, ਚੱਲ ਆਹ ਜਿਹੜੀਆਂ ਮੀਂਗਣਾਂ ਸਾਰੀਆਂ ਨਾ, ਕਿੱਡੇ ਕਿੱਡੇ ਢੇਰ ਲੱਗੇ ਪਏ ਆ ਮੀਂਗਣਾਂ ਦੇ। ਜੇ ਤਾਂ ਇਹਨਾਂ ਨੂੰ ਹੁਣ ਪਾਤਾ ਨੀਰਾ ਖੁਰਲੀਆਂ 'ਚ ਬਈ, ਫੇਰ ਤਾਂ ਇਹ ਮਿੱਧ ਦੇਣਗੀਆਂ ਸਾਰੀਆਂ, ਫੇਰ ਨਹੀਂ ਛੱਡਦੀਆਂ, ਫਿਰ ਤਾਂ ਧਰਤੀ ਨਾਲ ਹੀ ਚਪੇ ਦੇਣਗੀਆਂ। ਤੇ ਜੇ ਆਪਾਂ ਹੁਣ ਐਂ ਖੜ੍ਹੀਆਂ ਦੇ ਬੌਕਰ ਮਾਰ ਦਈਏ, ਮੀਂਗਣਾਂ ਇਕੱਠੀਆਂ ਕਰ ਦਈਏ ਸਾਰੀਆਂ ਤੇ ਸਾਫ਼ ਹੋ ਜੇ ਥਾਂ, ਮੁੜ ਕੇ ਨੀਰਾ ਪਾ ਦਈਏ, ਫਿਰ ਇਹ ਤੈਨੂੰ ਪਤਾ ਜੇ ਨੀਰਾ ਪਾਤਾ ਅਗੜਾ ਦੁਗੜ ਬਾਹਲਾ ਕਰਦੀਆਂ। ਦੇਖ ਬਈ, ਗੋਹੇ ਵਾਂਗੂ ਢੇਰ ਲੱਗੇ ਪਏ ਆ। ਤੇ ਜੇ ਕਿਤੇ ਬਈ ਇਹ ਆਪਾਂ ਨੀਰਾ ਪਾ ਦਈਏ, ਸਾਰੀਆਂ ਮਿੱਧ ਦੇਣਗੀਆਂ। ਕੱਲ੍ਹ ਹੋਇਆ ਮੇਰੇ ਨਾਲ, ਇਹ ਵੀ ਇੱਕ ਮੰਨ ਲਾ ਗੱਲ ਨੋਟ ਕਰਨ ਵਾਲੀ ਆ, ਇਹ ਵੀ ਇੱਕ ਗੱਲ ਨੋਟ ਕਰਨ ਵਾਲੀ ਹੈ ਵੀ ਆਪਾਂ ਸਫਾਈ ਦਾ ਮੇਨ ਧਿਆਨ ਰੱਖੀਏ ਬੱਕਰੀ ਪਾਲਣ ਦੇ ਵਿੱਚ। ਤੇ ਮੈਂ ਬਾਹਲੇ ਬੰਦੇ ਵੇਖੇ ਆ, ਸਵੇਰ ਨਾਲ ਬਾਈ ਨੀਰਾ ਚਾਰਾ ਪਾਇਆ ਉਹਨਾਂ ਨੂੰ, ਅੰਦਰ ਬੰਦ ਆ, ਮੰਨ ਲਾ ਠੰਡ ਆ, ਸਾਰ ਹੀ ਨਹੀਂ ਲੈਂਦੇ ਪਤੰਦਰ ਆਪਦਾ, ਮੁੜ ਕੇ ਹੋਰ ਤਾਂ ਕੰਮ ਧੰਦਾ ਕਰਦੇ ਫਿਰਨਗੇ। ਇਹ ਨਹੀਂ ਹੈਗਾ ਵੀ ਮੁੜ ਕੇ ਉਹਨੂੰ ਆਥਣੇ ਆ ਕੇ ਵੇਖਣਾ ਵੀ ਬੱਕਰੀਆਂ ਕਿਵੇਂ ਖੜ੍ਹੀਆਂ, ਕੀ ਕਿਵੇਂ ਕੁਛ ਹੈਗਾ, ਕਿਵੇਂ ਨਾ, ਕਿਹੜਾ ਨੀਰਾ ਸਿੱਟਿਆ। ਮੁੜ ਕੇ ਅਗਲਾ ਸਾਰ ਹੀ ਨਹੀਂ ਲੈਂਦਾ, ਉਹ ਬਾਈ ਧੰਦਾ ਫੇਲ ਆ। ਠੀਕ ਹੈ, ਮੇਨ ਮੇਨ ਗੱਲਾਂ ਇਹਦੇ ਵਿੱਚ ਨੋਟ ਕਰਨ ਵਾਲੀਆਂ ਨੇ। ਮੇਨ ਮਕਸਦ ਸਫਾਈ ਦਾ ਹੋ ਗਿਆ, ਟਾਈਮ 'ਤੇ ਨੀਰਾ ਚਾਰਾ ਹੋ ਗਿਆ, ਠੀਕ ਹੈ। ਤੇ ਜਿਹੜਾ ਪਾਣੀ ਧਾਣੀ ਪਿਆਉਣਾ, ਉਹ ਨਿੱਘਾ ਕੱਢ ਕੇ ਪਿਆਉਣਾ ਠੰਡ ਦੇ ਵਿੱਚ। ਜਿਹੜੀਆਂ ਕੋਈ ਵੱਡੀ ਉਮਰ ਦੀਆਂ ਬੱਕਰੀਆਂ, ਉਹਨਾਂ ਦਾ ਦਾਣੇ ਪਾਣੀ ਦਾ ਖਾਸ ਧਿਆਨ ਰੱਖਣਾ ਹੈ ਨਾ, ਉਹਨਾਂ ਦਾ ਦਾਣੇ ਪਾਣੀ ਦਾ ਖਾਸ ਧਿਆਨ ਰੱਖਣਾ। ਤੇ ਦਵਾਈ ਦੱਪੇ ਦਾ ਮਾੜਾ ਮੋਟਾ ਜੀ, ਕੋਈ ਡੀਵਾਰਮਿੰਗ ਵਗੈਰਾ, ਹੋਰ ਸਾਰੀ ਲੀਵਰ ਵਾਲੀ ਸਾਰੀ ਦਵਾਈ ਦਾ ਵਧੀਆ ਧਿਆਨ ਰੱਖ ਕੇ ਫੇਰ ਜਾ ਕੇ ਧੰਦਾ ਕਾਮਯਾਬ ਆ ਬਾਈ। ਦਾਣਾ ਪਾਣੀ, ਜੇ ਹੁਣ ਬੱਕਰੇ ਪਾਲਣੇ, ਇਹਨਾਂ ਨੂੰ ਦਾਣਾ ਚਾਹੀਦਾ ਇੱਕ ਟਾਈਮ। ਅਸਲ ਵਿੱਚ ਤਾਂ ਜੇ ਤਾਂ ਚੰਗਾ ਬੋਕ ਬਣਾਉਣਾ ਬਾਈ, ਹੁਣ ਤਾਂ ਅਗਲਾ ਹਰ ਇੱਕ ਬਰੀਡ ਦਾ ਭਾਲਦਾ, ਹਰ ਇੱਕ 25-30 ਹਜ਼ਾਰ ਰੁਪਈਆ ਲਾ ਕੇ ਬੱਚਾ ਲਿਆਉਂਦਾ ਹੈ ਨਾ। ਅਗਲਾ ਕਹਿੰਦਾ ਚੰਗਾ ਹੀ ਰੱਖੀਏ, ਤੇ ਜਿੰਨੀ ਕੁ ਅਗਲੇ ਦੀ ਕਪੈਸਿਟੀ ਆ, ਮੰਨ ਲਾ ਜਿਹਨੂੰ ਸ਼ੌਂਕ ਆ ਯਾਰ, ਉਹ ਬੰਦਾ ਰੱਖਦਾ। ਤੇ ਮੰਨ ਕੇ ਚੱਲੋ ਜੇ ਦਾਣਾ ਮੂਹਰੇ ਸਿੱਟੀ ਰੱਖਾਂਗੇ ਤਾਂ ਫੇਰ ਬਣਦੇ ਆ ਬਾਈ। ਜੇ ਆਪਾਂ ਆਖੀਏ ਬਾਹਰਲੀ ਚਰਾਈ 'ਤੇ ਜਾਂ ਇਕੱਲੇ ਗਮਾਰੇ ਦੇ ਨੀਰੇ ਨਾਲ ਜਾਂ ਮੂੰਗਫਲੀ ਦੇ ਨੀਰੇ ਨਾਲ ਬੱਚਾ ਤਿਆਰ ਕਰ ਲਾਂਗੇ, ਨਹੀਂ ਹੁੰਦਾ ਬਾਈ, ਬਾਹਲਾ ਕੁਛ ਮੱਥਾ ਮਾਰਨਾ ਪੈਂਦਾ। ਤੇ ਪੂਰੀ ਮਿਹਨਤ ਨਾਲ ਮੰਨ ਲਾ ਯਾਰ ਧੰਦਾ ਕਾਮਯਾਬ ਆ ਇਹ। ਜੇ ਕਿਸੇ ਬੰਦੇ ਨੇ ਮੰਨ ਲਾ ਮਿਹਨਤ ਨਾ ਕੀਤੀ, ਲਿਆ ਕੇ ਅੰਦਰ ਧਾਰਤੀ, ਨੀਰਾ ਸਿੱਟੀ ਤੁਰਿਆ ਆ, ਥੱਲੋਂ ਸਫਾਈ ਵੀ ਕਰਤੀ, ਨੀਰਾ ਸਿੱਟਤਾ ਇਕੱਲਾ, ਕੋਈ ਦਵਾਈ ਨਾ ਵੇਖੀ, ਦਾਣਾ ਵੀ ਫੁੱਲ ਪਾਇਆ ਮੰਨ ਲਾ, ਕੋਈ ਡੀਵਰਮਿੰਗ ਨਾ ਕੀਤੀ, ਕੋਈ ਹੋਰ ਉਰਾਂ ਪਰਾਂ ਨਾ ਦੇਖਿਆ, ਕੋਈ ਥੱਲੋਂ ਨਹੁੰ ਨਾ ਸਾਫ਼ ਕੀਤੇ। ਅੱਜ ਕੱਲ੍ਹ ਬਾਈ ਇਹ ਅੰਦਰ ਰਹਿੰਦੀਆਂ ਬੱਕਰੀਆਂ, ਗਿੱਲਾ ਥਾਂ ਕਰ ਲੈਂਦੀਆਂ, ਨਹੁੰਆਂ ਦਾ ਬੁਰਾ ਹਾਲ ਆ ਬਾਈ। ਹੁਣ ਮੈਂ ਦੋ ਡੇਲੀ ਇੱਕ ਇੱਕ ਦੋ ਦੋ ਕਰਕੇ ਪਸ਼ੂਆਂ ਦੇ ਨਹੁੰ ਬਣਾਈ ਜਾਂਦਾ। ਕੱਲ੍ਹ ਦੋਨੇ ਬੱਕਰਿਆਂ ਦੇ ਲਾਹ ਤੇ ਤੇ ਦੋ ਬੱਕਰੀਆਂ ਦੇ ਲਾਹ ਤੇ। ਨਹੁੰਆਂ ਦਾ ਬਾਈ ਖਾਸ ਧਿਆਨ ਰੱਖੋ, ਨਹੁੰ ਵੱਧ ਕੇ ਵਿੱਚੋਂ ਗਿੱਲੀ ਮਿੱਟੀ ਮੀਂਗਣਾ ਫਸੀਆਂ ਪਈਆਂ, ਬੱਕਰੀਆਂ ਮੁੜ ਕੇ ਲੰਗ ਮਾਰਨ ਲੱਗ ਜਾਂਦੀਆਂ, ਉੱਥੋਂ ਉਹਦੇ ਉੱਤੇ ਮਾਸ ਫਿਰ ਕੇ ਅੰਦਰ ਰੇਸ਼ਾ ਬਣ ਜਾਂਦਾ, ਬਸ ਉੱਥੋਂ ਬਿਮਾਰੀ ਚੱਲ ਪੈਂਦੀ ਹੈ ਯਾਰ। ਅੱਜ ਕੱਲ੍ਹ ਨਹੁੰਆਂ ਦਾ ਖਾਸ ਧਿਆਨ ਰੱਖੋ, ਕਿਉਂ ਬੱਕਰੀਆਂ ਬਾਹਰ ਨਹੀਂ ਜਾਂਦੀਆਂ ਬਾਈ। ਪਹਿਲਾਂ ਮੈਂ ਤਾਂ ਜਾਂਦਾ ਸੀ ਬਾਹਰ ਚਰਾਉਣ ਵਾਲਾ ਸੜਕ 'ਤੇ, ਨਹੁੰ ਘਸੇ ਰਹਿੰਦੇ ਸੀ, ਸਾਫ਼ ਰਹਿੰਦੇ ਸੀ, ਇੱਕੋ ਜਿਹਾ ਪੱਧਰ ਜਮਾਂ ਪਲੇਨ। ਹੁਣ ਬਾਈ ਥੱਲੋਂ ਕਈਆਂ ਵਿੱਚ ਜਿਹੜੀਆਂ ਭਾਰੀਆਂ ਸੂਣ ਵਾਲੀਆਂ ਬੱਕਰੀਆਂ, ਉਹਨਾਂ ਦੇ ਨਹੁੰ ਹੀ ਵਿੰਗੇ ਹੋ ਰਹੇ ਆ, ਥੱਲੋਂ ਵੱਧ ਗਏ ਬਾਈ, ਮਿੱਟੀ ਨਾਲ ਭਰ ਗਏ, ਮੀਂਗਣਾ ਨਾਲ ਭਰ ਗਏ, ਹੈ ਨਾ। ਉਹ ਚੀਜ਼ ਦਾ ਖਾਸ ਧਿਆਨ ਰੱਖੋ ਅਤੇ ਠੰਡ ਤੋਂ ਬਈ ਪਸ਼ੂ ਰੱਖੋ ਬਚਾ ਕੇ। ਹਜੇ ਇਹਨਾਂ ਨੂੰ ਮੈਂ ਸਵੇਰ ਦਾ ਟਾਈਮ ਆ, ਕੁਛ ਨਹੀਂ ਪਾਇਆ, ਭੁੱਖੀਆਂ ਖੜ੍ਹੀਆਂ ਜਮਾਂ ਬਈ, ਲੱਕੇ ਵਿੱਚ ਵੜੇ ਪਏ ਆ। ਕੁਛ ਠੰਡ ਜਿਹੀ ਕਰਕੇ ਪਸ਼ੂ ਹੀ ਲਿੱਸੇ ਹੋ ਰਹੇ ਆ, ਕੁਛ ਪਹਿਲਾਂ ਹੀ ਲਿੱਸੇ ਸੀਗੇ। ਅਤੇ ਮੰਨ ਕੇ ਚੱਲੋ ਵੀ ਹੁਣ ਮੂੰਗਫਲੀ ਦੇ ਨੀਰੇ ਨਾਲ ਤਾਂ ਖੈਰ ਫਰਕ ਪਿਆ ਅੱਗੇ ਨਾਲੋਂ। ਅਤੇ ਐਂ ਮੰਨ ਲਾ ਬਾਈ ਆਪਦਾ ਕੋਈ ਵਧੀਆ ਨੀਰਾ ਚਾਰਾ ਰੱਖੋ ਸੁੱਕਾ ਸਿਆਲ 'ਚ ਬੱਕਰੀਆਂ ਨੂੰ ਪਾਉਣ ਵਾਸਤੇ, ਠੀਕ ਹੈ। ਸੁੱਕੇ ਤੋਂ ਬਿਨਾਂ ਤਾਂ ਬੱਕਰੀ ਨਹੀਂ ਪਲਦੀ ਬਾਈ। ਬਾਹਲੇ ਬੰਦੇ ਮੈਂ ਦੇਖੇ ਬਾਈ, ਸਾਡੇ ਕੋਲ ਨੀਰਾ ਹਰਾ ਵਾਧੂ ਆ, ਸਾਡੇ ਕੋਲ ਤੂੜੀ ਸੰਨੀ ਪਾਉਂਦੇ ਅਸੀਂ, ਉਹ ਪਾਉਂਦੇ, ਜੋ ਪਾਉਂਦੇ। ਅਸਲ ਬਾਈ ਜਿਹੜਾ ਬੱਕਰੀ ਦਾ ਮੇਨ ਖਾਈਆ ਬਣਿਆ ਨਾ, ਉਹ ਗੁਮਾਰੇ ਦਾ ਨੀਰਾ ਹੀ ਆ ਸੁੱਕਾ। ਬੱਕਰੀ ਆ ਜਿਹੜਾ ਹੁਣ ਠੰਡ ਪੈਂਦੀ ਹੈ ਨਾ, ਹੁਣ ਪਈ ਜਾਂਦੀ ਹੈ ਠੰਡ, ਮੈਨੂੰ ਐਂ ਲੱਗਦਾ ਵੀ ਟ੍ਰੇਨਿੰਗ ਵਾਲੇ ਤਾਂ 70% ਕਹਿੰਦੇ ਆ ਸੁੱਕਾ, ਮੈਨੂੰ ਐਂ ਲੱਗਦਾ 100% ਹੀ ਚਾਹੀਦਾ। ਹਰਾ ਚਾਹੀਦਾ ਹੀ ਨਹੀਂ ਬਈ ਇਹਨਾਂ ਨੂੰ। ਜੇ ਹਰਾ ਪਾਉਣੇ ਆ ਤਾਂ ਥੱਲੋਂ ਬਈ ਚੱਕੜ ਊਂ ਕਰਿਆ ਪਿਆ, ਗਿੱਲਾ ਤਾਂ ਊਂ ਬਥੇਰਾ ਕਰੀ ਰੱਖਦੀਆਂ ਇਹ, ਹੈ ਨਾ। ਹੁਣ ਬਾਈ ਸਪੋਕਰ ਮਾਰ ਕੇ ਥਾਂ ਸੁੱਕਾ ਕਰਕੇ ਫੇਰ ਨੀਰਾ ਪਾਉਣਾ ਇਹਨਾਂ ਨੂੰ, ਨਹੀਂ ਓਨਾ ਚਿਰ ਪਾਉਂਦਾ ਨਹੀਂ ਬਾਈ ਮੈਂ। ਕਿਉਂ ਆ ਸਾਰੀਆਂ ਮੀਂਗਣਾਂ ਮੂੰਗਣਾਂ ਮਿੱਧ ਦਿੰਦੀਆਂ ਬਾਈ। ਹੁਣ ਖੜ੍ਹੀਆਂ ਨੇ ਇੱਕ ਥਾਂ ਟਿਕੀਆਂ ਕੇਰਾਂ ਕੇਰਾਂ ਬਾਈ ਥੱਲੋਂ ਸਫਾਈ ਕਰਦੇ ਆ ਸਾਰੀ ਅਤੇ ਉਦੋਂ ਬਾਅਦ ਨੀਰਾ ਚਾਰਾ ਪਾਵਾਂਗੇ। ਅਤੇ ਬਾਈ ਐਸ ਲੋਟ ਆਪਦਾ ਜਿਵੇਂ ਤੁਹਾਨੂੰ ਲੱਗਦਾ ਵਧੀਆ ਸਿਸਟਮ ਨਾਲ ਕੰਮ ਕਰੋ ਅਤੇ ਧੰਦਾ ਬਾਈ ਤੁਹਾਡਾ ਕਾਮਯਾਬ ਰਹੂਗਾ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਫੇਲ ਹੋਣ ਵਾਲੇ ਚਾਂਸ ਹੋ ਜਾਣਗੇ। ਵਧੀਆ ਜੇ ਤਾਂ ਪੁੱਤਾਂ ਵਾਂਗੂ ਸਾਂਭੋਗੇ ਬਾਈ ਯਾਰ, ਇਹਦੇ ਵਰਗਾ ਧੰਦਾ ਹੀ ਕੋਈ ਨਹੀਂ ਗਾ। ਵਧੀਆ ਆਪਦਾ ਬੰਦਾ ਆਹਰੇ ਲੱਗਿਆ ਰਹਿੰਦਾ ਬਾਈ ਯਾਰ, ਨਾ ਕਿਤੇ ਜਾਣਾ ਪਵੇ, ਨਾ ਲੈਣਾ ਨਾ ਦੇਣਾ ਬਾਈ। ਠੀਕ ਹੈ, ਜੇ ਕੋਈ ਬੰਦਾ ਕਈ ਵਾਰੀ ਕਹਦੇ ਬਈ ਯਾਰ ਆ ਜਾ ਬਾਈ ਸਾਡੇ ਫਲਾਨਾ ਕੰਮ ਕਰਾ ਦੇ, ਉਹ ਕਰਾ ਦੇ, ਹੈ ਨਾ, ਉਦੋਂ ਬਾਈ ਬੰਦੇ ਨੂੰ ਕਹਦੇ ਯਾਰ ਮੇਰਾ ਤਾਂ ਬੱਕਰੀਆਂ ਦਾ ਬਾਹਲਾ ਔਖਾ, ਠੰਡ ਦਾ ਟਾਈਮ ਆ ਬਾਈ, ਮੈਂ ਨੀਰਾ ਝਾਰਨਾ ਪਾਉਣਾ, ਸਫਾਈ ਕਰਨੀ ਆ, ਉਹ ਕਰਨਾ, ਉਹ ਕਰਨਾ, ਬੰਦਾ ਉੱਥੋਂ ਵੀ ਖਹਿੜਾ ਛੁੱਟਦਾ ਮੇਰੇ ਹਿਸਾਬ ਨਾਲ ਤਾਂ, ਅਤੇ ਆਪਦਾ ਕੰਮ ਲੱਗਿਆ ਰਹਿੰਦਾ ਬਾਈ ਬੰਦਾ ਵਧੀਆ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ। ਵੀਡੀਓ ਲਾਈਕ, ਕਮੈਂਟ, ਸ਼ੇਅਰ ਬਾਈ ਬਣ ਕੇ ਕਰ ਦਿਆ ਕਰੋ ਯਾਰ, ਹੈ ਨਾ, ਆਪਣਾ ਹੀ ਮਾੜਾ ਮੋਟਾ ਚੈਨਲ ਅੱਗੇ ਗਰੋਥ ਕਰੇ। ਅਤੇ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ।